ਮੈਂ ਪਹਿਲਾਂ ਕਿਹਾ ਵੀ ਇੱਕ ਤਾਂ ਯੂਟਿਊਬਰ ਵਾਲੇ ਆਪਣੇ ਹੈਲੋ ਹੈਲੋ ਏ ਬੱਬੂ ਤੇ ਗਗਨਦੀਪ ਕੌਰ ਇੱਕ ਵਾਰੀ ਤਾੜੀਆਂ ਮਾਰੋ ਬਾਈ ਯੋਗਦਾਰ ਗੱਲ ਜਿਗਰੇ ਦੀ ਐ ਗੱਲ ਹੌਸਲੇ ਦੀ ਐ ਗੱਲ ਜਿਗਰੇ ਦੀ ਐ ਗੱਲ ਹੌਸਲੇ ਦੀ ਐ ਗੱਲਾਂ ਸੱਚੀਆਂ ਲਿਖਦਾ ਲਲਤੋ ਵਾਲਾ ਬੰਦੇ ਨਾਲ ਵਰਤੋ ਐਵੇਂ ਬੰਦਾ ਨਹੀਂ ਵਰਤੀਦਾ ਬੰਦੇ ਨਾਲ ਵਰਤੋ ਐਵੇਂ ਬੰਦਾਰੀ ਵਰਤੀਦਾ ਇਧਰ ਬੱਬੂ ਤੂਰਕੋਟੀਆ ਮੇਰੇ ਖਿਆਲ ਦੇ ਵਿੱਚ ਇਸ ਤੋਂ ਅਗਲੇ ਮੈਚ ਦੇ ਲਈ ਬੋਲੋ ਜੀ ਬਲਵੀਰ ਇਸਪਾਲਕਲਾਂ ਤੇ ਦੀਪ ਸਿੰਘ ਰੂਰ ਇਸ ਤੋਂ ਅਗਲਾ ਮੈਚ ਬਲਵੀਰ ਇਸਪਾਲਕਲਾਂ ਤੇ ਦੀਪ ਸਿੰਘ ਰੂਰ ਹੈਲੋ ਇੱਕ ਵੀਰੇ ਜਿਨ੍ਹਾਂ ਵੀਰਾਂ ਨੇ ਵਜਨ ਹੋਲਡ ਰੱਖਣਾ ਚ ਐਂਟਰੀਆਂ ਕਰਾਈਆਂ ਉਹ ਇੱਕ ਵਾਰੀ ਸੰਪਰਕ ਕਰ ਲੈਣਾ ਵਜਨ ਹੋਲਡ ਕਰਨ ਵਾਲੇ ਵੀਰ ਜਿਹੜੇ ਜਿਹੜੇ ਵੀਰਾਂ ਦੀਆਂ ਐਂਟਰੀਆਂ ਕਰਾਈਆਂ ਵਜਨ ਚਾਕੇ ਰੱਖਣ ਚ ਉਹ ਇੱਕ ਵਾਰੀ ਸੰਪਰਕ ਕਰ ਲੈਣ ਜੇ ਕਿਸੇ ਵੀਰ ਦਾ ਨਾਮ ਮਿਸ ਹੋ ਗਿਆ ਫਿਰ ਕੋਈ ਇਤਰਾਜ਼ ਨਾ ਕਰੇ ਜੀ ਉਸ ਤੋਂ ਅਗਲਾ ਮੈਚ ਹਰਿਆਣ ਪਾਸੀ ਇਹਦੇ ਚੋ ਨੋਟ ਕਰ ਲਿਓ ਜੇ ਬਹੁਤ ਧੂਰਪੋੜ ਜੇਤੂ ਕਰ ਲਈ ਬਾਈ ਬਬੂ ਦੂਰਕੋਟ ਆਰੀਅਨ ਪਾਸੀ ਆਰੀਅਨ ਪਾਸੀ ਦੇ ਮਹਿਲ ਖੁਰਦਾ ਰਹਿਣ ਦੋ ਪੜ੍ਹ ਬਾਈ ਬੇਨਤੀ ਆ ਅਗਲਾ ਮੈਚ ਬੋਲੋ ਜੀ ਸਿੱਤੂ ਟੈਲੀਕਮ ਅਗਲਾ ਮੈਚ ਹਾਂਜੀ ਹਾਂਜੀ ਅਗਲਾ ਮੈਚ ਬਲਬੀਰ ਉਸਪਾਲਕਲਾ ਤੇ ਦੀਪ ਸਿੰਘ ਰੂਰ ਬਲਬੀਰ ਉਸਪਾਲਕਲਾ ਤੇ ਦੀਪ ਸਿੰਘ ਰੂਰ ਪਹੁੰਚੇ ਗਰਾਊਂਡ 'ਚ ਉਸ ਤੋਂ ਬਾਅਦ ਆਰੀਅਨ ਪਾਸੀ ਤੇ ਅਮਰਤਪਾਲ ਮਹਿਲ ਖੁਰਦਾ ਉਦੋਂ ਅਗਲਾ ਮੈਚ ਆਰਸੀਦੀਪ ਢੀਂਡਸਾ ਤੇ ਪਰਮਿੰਦਰ ਮਹਿਲਕਲਾ ਹੈਲੋ ਆਜੋ ਭਾਈ ਆਜੋ ਸਾਰੇ ਸਾਰੇ ਪਲੇਅਰ ਗਰਾਊਂਡ 'ਚ ਪਹੁੰਚੋ ਹੈਲੋ